ਦੇਖੋ, ਮੈਂ ਖਸਖਸ ਦਾ ਤੇਲ ਬਣਾ ਰਿਹਾ ਹਾਂ। ਤਕਰੀਬਨ ਅੱਧਾ ਕਿਲੋ ਜਿਹੜਾ ਹੈ ਉਹ ਮੈਂ ਖਸਖਸ ਨਾਰੀਅਲ ਦਾ ਤੇਲ ਲਿਆ ਹੈ। ਇਹ ਤੇਲ ਮੈਂ ਇਹਦੇ 'ਚ ਪਾ ਚੁੱਕਾ ਹਾਂ। ਇਸ ਤੋਂ ਬਾਅਦ ਜਦੋਂ ਤੇਲ ਰਿੱਝਣ ਲੱਗ ਪਏ ਤੇ ਅਸੀਂ ਕੀ ਕਰਨਾ ਹੈ, ਇਸ ਦੇ ਵਿੱਚ ਖਸਖਸ, ਦੇਖੋ ਇਹ ਖਸਖਸ ਹੈ ਔਰ ਮੈਂ ਇਹਦੇ ਵਿੱਚ ਇਸ ਨੂੰ ਪਾਉਣ ਲੱਗਾ ਹਾਂ। ਪਾਉਣ ਤੋਂ ਬਾਅਦ ਅਸੀਂ ਕੀ ਕਰਨਾ ਹੈ, ਗੈਸ ਜਿਹੜੀ ਆ ਉਹ ਢਿੱਲੀ ਕਰ ਦੇਣੀ ਹੈ ਤਾਂ ਕਿ ਜ਼ਿਆਦਾ ਇਹ ਸੜ ਨਾ ਜਾਏ। ਤੇ ਅਸੀਂ ਗੈਸ ਜਿਹੜੀ ਆ ਉਹ ਘੱਟ ਕਰਤੀ ਹੈ। ਹੁਣ ਹੁਣ ਇਸ ਨੂੰ ਅਸੀਂ ਹਿਲਾਉਣਾ ਹੈ। ਦੇਖੋ, ਖਸਖਸ ਦਾ ਤੇਲ ਜਿਹੜਾ ਹੈ ਉਹ ਤਕਰੀਬਨ ਬਣ ਗਿਆ ਹੈ ਤੇ ਦੇਖੋ ਲਾਲ ਹੋ ਗਈ ਹੈ। ਤੇ ਇਸ ਕਰਕੇ ਇਹ ਹੁਣ ਠੰਡੀ ਹੋਣ ਤੇ ਅਸੀਂ ਇਸ ਨੂੰ ਕਿਸੇ ਬਰਤਨ ਦੇ ਵਿੱਚ, ਸ਼ੀਸ਼ੀ 'ਚ ਪਾਵਾਂਗੇ। ਜਦੋਂ ਵੀ ਤੁਹਾਡੇ ਗੋਡੇ ਦਰਦ, ਮੋਢੇ ਦਰਦ ਹੁੰਦੇ ਹਨ, ਇਹਦੀ ਮਸਾਜ ਕਰੋ ਅਤੇ ਇਸ ਤੇਲ ਨੂੰ ਤੁਸੀਂ ਰਾਤ ਨੂੰ ਸੌਣ ਲੱਗਿਆਂ ਦੋ ਦੋ ਬੂੰਦਾਂ ਨੱਕ 'ਚ ਪਾਓ, ਤੁਹਾਨੂੰ ਨੀਂਦ ਜਿਹੜੀ ਆ ਉਹ ਬਹੁਤ ਚੰਗੀ ਤਰ੍ਹਾਂ ਆ ਜਾਏਗੀ। ਇਸ ਕਰਕੇ ਇਹ ਤੇਲ ਜਿਹੜਾ ਹੈ ਬਹੁਤ ਹੀ ਵਧੀਆ ਹੈ, ਇਹਦੇ ਗੁਣ ਵੀ ਬਹੁਤ ਜ਼ਿਆਦਾ ਹਨ। ਤੇ ਸਤਿ ਸ਼੍ਰੀ ਅਕਾਲ ਜੀ, ਮੈਂ ਵੀਡੀਓ ਬਣਾ ਰਿਹਾ ਹਾਂ ਖਸਖਸ। ਖਸਖਸ ਜਿਹੜੀ ਹੈ, ਕੁਦਰਤ ਨੇ ਦੇਖੋ ਕਿੰਨੀ ਜ਼ਬਰਦਸਤ ਚੀਜ਼ ਦਿੱਤੀ ਹੋਈ ਹੈ। ਇੰਨਾ ਹੀ ਨਹੀਂ, ਖਸਖਸ ਜਿਹੜੀ ਹੈ ਇਹ ਆਮ ਤੌਰ ਤੇ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ ਅਤੇ ਇਹ ਏਸੀ ਦਾ ਕੰਮ ਕਰਦੀ ਹੈ। ਅਗਰ ਤੁਸੀਂ ਖਸਖਸ ਗਰਮੀਆਂ 'ਚ ਲੈ ਲੈਂਦੇ ਹੋ ਤਾਂ ਆ ਏਸੀ ਦਾ ਕੰਮ ਕਰੇਗੀ ਅਤੇ ਇਹ ਠੰਡੀ ਹੋਣ ਕਰਕੇ ਇਹ ਪੇਟ ਦੀ ਗਰਮੀ ਨੂੰ ਰਾਹਤ ਦਿੰਦੀ ਹੈ ਅਤੇ ਜਿਨ੍ਹਾਂ ਨੂੰ ਲਕੋਰੀਆ ਧਾਤ ਪੈਂਦੀ ਹੈ, ਉਹਨਾਂ ਲਈ ਇਹ ਬਹੁਤ ਵਧੀਆ ਚੀਜ਼ ਹੈ। ਖਸਖਸ ਦੀ ਆਮ ਤੌਰ ਤੇ ਲੋਕ ਗਰਮੀਆਂ ਵਿੱਚ ਸਰਦਾਈ ਜਿਹੜੀ ਆ ਉਹ ਘੋਟ ਕੇ ਪੀਂਦੇ ਹਨ ਅਤੇ ਇਹ ਗਰਮੀ ਨੂੰ ਮਿੰਟੋ ਮਿੰਟੀ ਬਾਹਰ ਕੱਢਦੀ ਹੈ ਅਤੇ ਇਹ ਤਾਕਤਵਰ ਵੀ ਹੁੰਦੀ ਹੈ। ਇਸ ਦੇ ਵਿੱਚ ਆਮ ਤੌਰ ਤੇ ਆਇਰਨ ਤੇ ਵਿਟਾਮਿਨ ਬਹੁਤ ਹੁੰਦੇ ਹਨ। ਇਸ ਵਿੱਚ ਜ਼ਿੰਕ ਵੀ ਹੁੰਦਾ ਹੈ। ਜ਼ਖਮਾਂ ਨੂੰ ਇਹ ਬਹੁਤ ਜਲਦੀ ਠੀਕ ਕਰਦੀ ਹੈ। ਕੈਲਸ਼ੀਅਮ, ਜ਼ਿੰਕ, ਕਾਪਰ ਹੋਣ ਦੇ ਬਾਵਜੂਦ ਵੀ ਹੱਡੀਆਂ ਬਹੁਤ ਮਜ਼ਬੂਤ ਕਰਦੀ ਹੈ। ਇੰਨਾ ਹੀ ਨਹੀਂ, ਸਭ ਤੋਂ ਵੱਡਾ ਇਹਦਾ ਫਾਇਦਾ ਹੈਗਾ ਅਨੀਂਦਰਾ। ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਉਹਨਾਂ ਨੂੰ ਇਹਦਾ ਸੇਵਨ ਜਿਹੜਾ ਉਹ ਕਰਨਾ ਚਾਹੀਦਾ ਹੈ। ਇਹ ਬਹੁਤ ਵਧੀਆ ਚੀਜ਼ ਹੈ। ਇਸ ਤੋਂ ਇਲਾਵਾ ਕਾਰਬੋਹਾਈਡਰੇਟ ਵੀ ਹੁੰਦਾ ਹੈ ਇਸ ਦੇ ਵਿੱਚ। ਜਿਨ੍ਹਾਂ ਦੇ ਮੂੰਹ ਪੱਕ ਜਾਂਦਾ, ਛਾਲੇ ਹੋ ਜਾਂਦੇ ਮੂੰਹ ਦੇ ਵਿੱਚ, ਉਹਨਾਂ ਨੂੰ ਇਹ ਜ਼ਰੂਰ ਲੈਣਾ ਚਾਹੀਦਾ ਹੈ। ਕੈਲਸ਼ੀਅਮ, ਜ਼ਿੰਕ, ਕਾਪਰ ਹੋਣ ਕਰਕੇ ਹੱਡੀਆਂ ਨੂੰ ਬਹੁਤ ਮਜ਼ਬੂਤ ਕਰਦਾ ਹੈ। ਇੰਨਾ ਹੀ ਨਹੀਂ, ਇਸ ਦੇ ਵਿੱਚ iron, calcium, potassium, magnesium, copper, zinc ਹੁੰਦਾ ਹੈ ਅਤੇ ਫਾਈਬਰ ਅਧਿਕ ਮਾਤਰਾ ਵਿੱਚ ਹੋਣ ਕਰਕੇ ਕਬਜ਼ ਜਿਹੜੀ ਆ ਉਹ ਬਿਲਕੁਲ ਖਤਮ ਹੋ ਜਾਂਦੀ ਹੈ, ਅਗਰ ਜੇ ਤੁਸੀਂ ਇਸ ਦਾ ਸੇਵਨ ਕਰਦੇ ਹੋ। ਦਿਲ ਦੇ ਮਰੀਜ਼ਾਂ ਲਈ ਬਹੁਤ ਵਧੀਆ ਚੀਜ਼ ਹੈ। ਦਿਲ ਦੇ ਮਰੀਜ਼ਾਂ ਨੂੰ ਲੈਣਾ ਚਾਹੀਦਾ ਹੈ। ਜਿਨ੍ਹਾਂ ਦੇ ਗੋਟੇ ਗੋਡੇ ਗਿੱਟੇ ਕਿਤੇ ਵੀ ਸੋਜ ਹੈ, ਉਹਨਾਂ ਨੂੰ ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਪਾਚਨ ਤੰਤਰ ਤੇ ਮਜ਼ਬੂਤ ਕਰਦਾ ਹੀ ਹੈ। ਦਿਲ ਦੀ ਕਿਸੇ ਵੀ ਬਿਮਾਰੀ ਨਾਲ ਨੁਕਸਾਨ ਨਹੀਂ ਹੋਣ ਦੇਵੇਗਾ, ਅਗਰ ਜੇ ਤੁਸੀਂ ਖਸਖਸ ਦਾ ਸੇਵਨ ਕਰਦੇ ਹੋ। ਅਗਰ ਜੇਕਰ ਤੁਸੀਂ ਸਿਰ ਦਰਦ ਤੋਂ ਬਹੁਤ ਦੁਖੀ ਹੋ, ਵਾਰ-ਵਾਰ ਸਿਰ ਦਰਦ ਹੁੰਦੀ ਹੈ, ਤਾਂ ਕੁਛ ਤੁਸੀਂ ਖਸਖਸ ਜਿਹੜੀ ਹੈ ਉਹ ਲਓ ਜਾਂ ਇਹਦੀ ਸਰਦਾਈ ਜਿਹੜੀ ਆ ਉਹ ਤੁਸੀਂ ਲੈ ਸਕਦੇ ਹੋ। ਇੰਨਾ ਹੀ ਨਹੀਂ, ਜਿਨ੍ਹਾਂ ਦਾ ਵੀਰਜ ਪਤਲਾ ਹੁੰਦਾ ਹੈ, ਨਪੁੰਸ ਨਪੁੰਸਕਾ ਹੁੰਦੀ ਹੈ, ਉਸ ਨੂੰ ਵੀ ਇਹ ਦੂਰ ਕਰਦਾ ਹੈ। ਖਸਖਸ ਜਿਹੜੀ ਹੈ ਆਮ ਤੌਰ 'ਤੇ ਇਸ ਦੇ ਵਿੱਚ ਮਿੱਟੀ ਬਹੁਤ ਹੁੰਦੀ ਹੈ, ਇਸ ਲਈ ਤੁਸੀਂ ਖਸਖਸ ਨੂੰ ਪੰਜ ਛੇ ਵਾਰੀ ਪਾਣੀ ਦੇ ਵਿੱਚ ਸਾਫ਼ ਕਰਕੇ ਫੇਰ ਹੀ ਇਸ ਦਾ ਸੇਵਨ ਕਰੋ। ਬਾਕੀ ਵੈਸੇ ਇਸ ਦਾ ਸੇਵਨ ਉਸ ਤਰ੍ਹਾਂ ਨਾ ਕਰੋ, ਕਿਉਂਕਿ ਇਸ ਦੇ ਵਿੱਚ ਕਿਰਕ ਬਹੁਤ ਜ਼ਿਆਦਾ ਹੁੰਦੀ ਹੈ। ਬਾਕੀ ਇਸ ਤੋਂ ਇਲਾਵਾ ਦਿਮਾਗ ਜਿਹੜਾ ਹੈ, ਦਿਮਾਗ ਲਈ ਤਾਂ ਬਹੁਤ ਜ਼ਿਆਦਾ ਵਰਦਾਨ ਹੈ। ਦਿਮਾਗ ਨੂੰ ਵੀ ਬਹੁਤ ਜ਼ਿਆਦਾ ਤੇਜ਼ ਕਰਦੀ ਹੈ। ਜਿਹੜੇ ਜਿੰਮ ਜਾਂਦੇ ਹਨ, ਜਿੰਮ ਜਾਣ ਵਾਲਿਆਂ ਵਾਸਤੇ ਖਸਖਸ ਜਿਹੜੀ ਆ ਉਹ ਬਹੁਤ ਵਧੀਆ ਹੈ। ਇਹਦਾ ਪਾਊਡਰ ਬਣਾ ਕੇ ਵਰਤਿਆ ਜਾ ਸਕਦਾ ਹੈ। ਬਾਕੀ ਇੱਕ ਜਿਹੜੀ ਖਸਖਸ ਹੈ, ਇੱਕ ਸਫੇਦ ਹੁੰਦੀ ਹੈ ਤੇ ਇੱਕ ਕਾਲੀ। ਸਫੇਦ ਜਿਹੜੀ ਆ ਉਹ ਸਰਦ ਤਰ ਹੁੰਦੀ ਹੈ ਤੇ ਕਾਲੀ ਜਿਹੜੀ ਆ ਉਹ ਖੁਸ਼ਕ ਹੁੰਦੀ ਹੈ। ਇਹ ਦੋ ਤਰ੍ਹਾਂ ਦੀ ਹੁੰਦੀ ਹੈ, ਲੇਕਿਨ ਜਿਹੜੀ ਕਾਲੀ ਖਸਖਸ ਹੁੰਦੀ ਹੈ ਇਹ ਥੋੜ੍ਹੀ ਜਿਹੀ ਵਧੀਆ ਹੁੰਦੀ ਹੈ। ਬਾਕੀ ਇੰਨਾ ਹੀ ਨਹੀਂ, ਤੁਸੀਂ ਇੱਕ ਗਲਾਸ ਦੁੱਧ ਦੇ ਵਿੱਚ ਤੁਸੀਂ ਇੱਕ ਚਮਚਾ ਖਸਖਸ ਪਾ ਕੇ ਉਬਾਲ ਕੇ ਵਿੱਚ ਬਦਾਮ ਪਾ ਲਓ ਅਤੇ ਤੁਸੀਂ ਇਹ ਦੁੱਧ ਪੀਓ, ਤੁਹਾਡੇ ਦਿਮਾਗ ਨੂੰ ਬਹੁਤ ਤਾਕਤ ਮਿਲੇਗੀ। ਨੀਂਦ ਵਾਲਿਆਂ ਲਈ ਮੈਂ ਪਹਿਲੇ ਵੀ ਦੱਸਿਆ ਵੀ ਬਹੁਤ ਵਧੀਆ ਬਹੁਤ ਵਧੀਆ ਇਹ ਮੈਡੀਸਿਨ ਹੈ। ਕੁਦਰਤ ਨੇ ਦੇਖੋ ਵੀ ਇਹਨੂੰ ਬਹੁਤ ਵਧੀਆ ਛੋਟੇ ਛੋਟੇ ਬੀਜ ਹੋਣ ਕਰਕੇ ਇਹ 'ਚ ਤਾਕਤ ਬਹੁਤ ਜ਼ਿਆਦਾ। ਇਸ ਦੇ ਵਿੱਚ ਓਮੇਗਾ ਛੇ ਹੁੰਦਾ ਹੈ, ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ। ਬਾਕੀ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਝੁਰੜੀਆਂ ਪੈ ਜਾਂਦੀਆਂ ਹਨ, ਚਿਹਰਾ ਠੀਕ ਨਹੀਂ ਰਹਿੰਦਾ, ਉਹਨਾਂ ਨੂੰ ਇਹਦੀ ਪੇਸਟ ਚਿਹਰੇ 'ਤੇ ਲਗਾਉਣੀ ਚਾਹੀਦੀ ਹੈ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ ਹੈ ਅਤੇ ਪਸੀਨਾ ਆਉਣ ਦੇ ਨਾਲ ਨਾਲ ਉਹਨਾਂ ਨੂੰ ਗਰਮੀ ਬਹੁਤ ਲੱਗਦੀ ਹੈ, ਤਾਂ ਉਸ ਨੂੰ ਖਸਖਸ ਦਾ ਸੇਵਨ ਕਰਨਾ ਚਾਹੀਦਾ ਹੈ। ਲੀਵਰ ਅਤੇ ਕਿਡਨੀ ਦੀ ਦੇਖਭਾਲ ਕਰਦਾ ਹੈ ਇਹ, ਨਾ ਲੀਵਰ ਨੂੰ ਅਤੇ ਨਾ ਕਿਡਨੀ ਨੂੰ ਨੁਕਸਾਨ ਨਹੀਂ ਹੋਣ ਦਿੰਦਾ। ਬਾਕੀ ਆਮ ਤੌਰ 'ਤੇ ਸਾਡੇ ਗੋਡੇ ਦਰਦ ਕਰਦੇ ਹਨ, ਮੋਢੇ ਕਰਦੇ ਹਨ, ਸੂਜਨ ਰਹਿੰਦੀ ਹੈ, ਤੁਸੀਂ ਇਹਦਾ ਸੇਵਨ ਜ਼ਰੂਰ ਕਰੋ। ਰਾਤ ਨੂੰ ਸੌਣ ਲੱਗਿਆਂ ਦੁੱਧ ਦੇ ਵਿੱਚ ਅੱਧਾ ਚਮਚਾ ਜਾਂ ਇੱਕ ਚਮਚਾ ਇਹਦਾ ਪਾਊਡਰ ਜਿਹੜਾ ਉਹ ਮਿਲਾ ਕੇ ਤੁਸੀਂ ਲੈ ਲਵੋ ਅਤੇ ਤੁਹਾਨੂੰ ਨੀਂਦ ਜਿਹੜੀ ਹੈ ਉਹ ਬਹੁਤ ਜਲਦ ਆਉਣੀ ਸ਼ੁਰੂ ਹੋ ਜਾਏਗੀ। ਲਗਾਤਾਰ ਇਹ ਪ੍ਰੋਸੈਸ ਕਰੋ ਥੋੜ੍ਹੇ ਦਿਨ। ਬਾਕੀ ਇਹਦਾ ਆਮ ਤੌਰ 'ਤੇ ਜੇ ਲੋੜ ਤੋਂ ਵੱਧ ਖਾਓਗੇ ਤਾਂ ਇਹਦਾ ਨੁਕਸਾਨ ਵੀ ਹੋ ਸਕਦਾ ਹੈ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ, ਕਮੈਂਟਸ ਵਗੈਰਾ ਕਰੋ। ਬਾਕੀ ਜੋ ਮੇਰਾ ਵੀਡੀਓ ਦੇਖ ਰਿਹਾ ਹੈ, ਮੈਂ ਉਹਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਸਤਿ ਸ਼੍ਰੀ ਅਕਾਲ ਜੀ।